ਕਤਲ ਦੀ ਵੱਡੀ ਵਾਰਦਾਤ ਨਾਲ ਮੁੜ ਦਹਿਲਿਆ ਪੰਜਾਬ।
ਲੱਗ ਰਿਹਾ ਵੀ ਗੋਲੀ ਜਿਹੜੀ ਸਿਰ ਤੇ, ਪੱਟ ਤੇ, ਬੈਕ ਤੇ ਲੱਗੀ ਹੋਈ ਹੈ। ਬਾਕੀ ਤਾਂ
ਗੋਲੀਆਂ ਮਾਰ ਭੁੰਨਤਾ ਮੋਟਰਸਾਇਕਲ ਮਕੈਨਿਕ।
ਗਨ ਸ਼ਾਟ ਦੀ ਹਿਸਟਰੀ ਦੀ ਜਾਣਕਾਰੀ ਦਿੱਤੀ ਗਈ।
ਤਾਬੜਤੋੜ ਗੋਲੀਆਂ ਮਾਰ ਨੌਜਵਾਨ ਦਾ ਕਤਲ। ਜੀ ਹਾਂ, ਪੰਜਾਬ 'ਚ ਇੱਕ ਹੋਰ ਕਤਲ ਦੀ ਵੱਡੀ ਵਾਰਦਾਤ ਹੋ ਚੁੱਕੀ ਹੈ। ਸ਼ਰੇਆਮ ਨੌਜਵਾਨ ਦਾ ਗੋਲੀਆਂ ਮਾਰ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਸਿਰ ਤੋਂ ਲੈ ਕੇ ਸਰੀਰ ਦੇ ਕਈ ਹਿੱਸਿਆਂ 'ਚ ਇਸ ਨੌਜਵਾਨ ਦੇ ਗੋਲੀਆਂ ਮਾਰੀਆਂ ਗਈਆਂ ਸੀ, ਜਿਸ ਕਾਰਨ ਨੌਜਵਾਨ ਦੀ ਤੜਫ ਤੜਫ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਬਦਮਾਸ਼ਾਂ ਵੱਲੋਂ ਇਸ ਮੋਟਰਸਾਈਕਲ ਮਕੈਨਿਕ ਨੂੰ ਸ਼ਰੇਆਮ ਘੇਰਾ ਪਾਇਆ ਗਿਆ ਸੀ ਤੇ ਸਿੱਧੀਆਂ ਤਾਬੜਤੋੜ ਉਸ ਤੇ ਗੋਲੀਆਂ ਚਲਾ ਦਿੱਤੀਆਂ। ਕਤਲ ਦੀ ਇਸ ਵੱਡੀ ਵਾਰਦਾਤ ਤੋਂ ਬਾਅਦ ਸ਼ਰੇਆਮ ਬਦਮਾਸ਼ ਫਰਾਰ ਹੋ ਗਏ। ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਕਤਲ ਦੀ ਇਹ ਦਿਲ ਦਹਿਲਾ ਦੇਣ ਵਾਲੀ ਵਾਰਦਾਤ ਹੁਸ਼ਿਆਰਪੁਰ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਪਿੰਡ ਅੱਡਾ ਕਲੋਈਆਂ 'ਚ ਮੋਟਰਸਾਈਕਲ ਮਕੈਨਿਕ ਦਾ ਸ਼ਰੇਆਮ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਹੈ।
ਸਾਡੇ 5:30 ਵਜੇ ਦੇ ਕਰੀਬ ਸ਼ਾਮ ਨੂੰ ਬਲਜੀਤ ਸਿੰਘ ਵਾਸੀ ਕੰਧਾਲਾ ਸ਼ੇਖਾਂ, ਜਿਹੜਾ ਇੱਕ ਪੇਸ਼ੈਂਟ ਆ, ਬਰੋਡ ਡੈੱਡ ਹਸਪਤਾਲ ਲਿਆਂਦਾ ਗਿਆ। ਗਨ ਸ਼ਾਟ ਦੀ ਹਿਸਟਰੀ ਦੀ ਜਾਣਕਾਰੀ ਦਿੱਤੀ ਗਈ। ਐਗਜ਼ਾਮਿਨ ਕਰਨ ਤੇ ਲੱਗ ਰਿਹਾ ਵੀ ਗੋਲੀ ਜਿਹੜੀ ਸਿਰ ਤੇ, ਪੱਟ ਤੇ, ਬੈਕ ਤੇ ਲੱਗੀ ਹੋਈ ਹੈ। ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ। ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ, ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਅਗੇਲੀ ਕਾਰਵਾਈ ਜਿਹੜੀ ਉਹ ਕਰ ਰਹੀ ਹੈ।
ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਭਾਜੜਾਂ ਪੈ ਚੁੱਕੀਆਂ ਨੇ। ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ। ਕਾਤਲਾਂ ਪਿੱਛੇ ਪੁਲਿਸ ਦੀਆਂ ਕਈ ਟੀਮਾਂ ਲੱਗ ਚੁੱਕੀਆਂ ਨੇ।
ਟਾਂਡੇ ਥਾਣੇ 'ਚ ਕਲੋਈ ਅੱਡੇ ਤੇ ਬਲਜੀਤ ਬਿੱਲਾ ਕਰਕੇ ਲੜਕਾ ਸੀਗਾ, ਉਹ ਅੱਜ ਕਲੋਈ ਅੱਡੇ ਤੇ ਆਇਆ ਸੀ ਸ਼ਾਮ ਨੂੰ ਤੇ ਉਹਦੇ 'ਤੇ ਫਾਇਰਿੰਗ ਹੋਈ ਹੈ ਤੇ ਉਹਦੇ ਮੁਤਾਬਕ ਅਸੀਂ ਆਪਣੀਆਂ ਵੱਖ-ਵੱਖ ਟੀਮਾਂ ਬਣਾਤੀਆਂ ਹੈ। ਉਹ ਕੀ ਕਾਰਨ ਆ, ਟੀਮਾਂ ਉੱਤੇ ਕੰਮ ਕਰ ਰਹੀਆਂ ਹੈ ਤੇ ਇਹ ਵੀ ਇਹਨੂੰ ਹਸਪੀਟਲ ਲੈ ਕੇ ਗਏ ਆ ਬਿੱਲੇ ਨੂੰ ਤੇ ਬਾਕੀ ਜਿਹੜੇ ਹਾਲਾਤ ਆ ਉਹ ਤੁਹਾਨੂੰ ਇੱਕ ਵਾਰੀ ਮੈਂ ਹਸਪੀਟਲ ਜਾ ਕੇ ਦੱਸਾਂ।
ਸਰ, ਜਿਹੜੇ ਹਮਲਾਵਰ ਸੀ ਉਹਨਾਂ ਬਾਰੇ ਕੋਈ ਹੈ ਇਨਫੋਰਮੇਸ਼ਨ?
ਹਾਲ ਦੀ ਘੜੀ ਜੋ ਮੁੱਢਲੀ ਤਫਤੀਸ਼ ਤਾਂ ਇਹ ਸਾਹਮਣੇ ਆਇਆ ਕਿ ਦੋ ਜਣੇ ਬਾਈਕ ਤੇ ਆਏ ਆ ਤੇ ਉਸ ਤੋਂ ਬਾਅਦ ਅਸੀਂ ਹੁਣ ਜਿਹੜੀਆਂ ਸਾਡੀਆਂ ਟੀਮਾਂ ਬਣੀਆਂ ਆ, ਚਾਰ ਟੀਮਾਂ ਅਸੀਂ ਬਣਾਈਆਂ, ਉਹ ਟੀਮਾਂ ਵੱਖ-ਵੱਖ ਐਂਗਲ ਤੋਂ ਜਾਂਚ ਕਰ ਰਹੀਆਂ ਤੇ ਇਹਦੇ ਪਿੱਛੇ ਕੀ ਕਾਰਨ ਆ ਇਹਦਾ।
ਜਾਣਕਾਰੀ ਮੁਤਾਬਕ ਮ੍ਰਿਤਕ ਮਕੈਨਿਕ ਦਾ ਨਾਮ ਬਲਜੀਤ ਸਿੰਘ ਸੀ। ਅਜੇ ਤੱਕ ਵਾਰਦਾਤ ਨੂੰ ਲੈ ਕੇ ਇਹ ਸਾਹਮਣੇ ਨਹੀਂ ਆਇਆ ਕਿ ਆਖਰ ਕਾਤਲ ਕੌਣ ਨੇ, ਕਿਉਂ ਨੌਜਵਾਨ ਨੂੰ ਬੇਰਹਿਮ ਤਰੀਕੇ ਦੇ ਨਾਲ ਕਤਲ ਕੀਤਾ ਗਿਆ। ਸਵਾਲ ਇਹ ਵੀ ਖੜਾ ਹੋ ਰਿਹਾ ਕਿ ਕਤਲ ਦੀ ਵਜ੍ਹਾ ਕੋਈ ਰੰਜਿਸ਼ ਹੈ ਜਾਂ ਫਿਰ ਕੋਈ ਹੋਰ। ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਇਹਨਾਂ ਕਾਤਲਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਪੁਲਿਸ ਵੱਲੋਂ ਕੀ ਵੱਡੇ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।